ਅਕਾਲ ਜੀ ਮਾਈ ਫੇਸਬੁੱਕ ਫੈਮਿਲੀ, ਆਪਾਂ ਬਣਾ ਰਹੇ ਹਾਂ ਦੇਸੀ ਐਗ, ਯਾਨੀ ਕਿ ਆਲੂ ਦੇਸੀ ਐਗ। ਕਿੰਨੇ ਕਿੰਨੇ ਬਣਾਏ ਆ, ਕਮੈਂਟ ਇਧਰ ਦੱਸਿਓ। ਤੇ ਆਪਾਂ ਫਰਾਈ ਕਰ ਰਹੇ ਹਾਂ ਦੇਸੀ ਐਗ ਹੁਣ। ਇਹਨਾਂ ਸਾਰਿਆਂ ਨੂੰ ਇੱਕ ਇੱਕ ਕਰਕੇ ਫਰਾਈ ਕਰ ਲੈਣੇ ਆ। ਦੇਸੀ ਐਗ ਦੀ ਸਬਜ਼ੀ ਕਿੰਨੇ ਕਿੰਨੇ ਖਾਈ ਹੈ, ਕਮੈਂਟ ਵਿੱਚ ਜ਼ਰੂਰ ਦੱਸਣਾ। ਹੁਣ ਆਪਣੇ ਦੇਸੀ ਐਗ ਫਰਾਈ ਹੋ ਰਹੇ ਨੇ, ਗੋਲਡਨ ਬਰਾਊਨ ਹੋ ਗਏ। ਹੁਣ ਆਪਾਂ ਕੱਢ ਲਾਂਗੇ ਇਹਨਾਂ ਨੂੰ, ਫਿਰ ਲਾਵਾਂਗੇ ਆਪਾਂ ਯੂਨਿਕ ਜਿਹਾ ਤੜਕਾ। ਹੁਣ ਆਪਾਂ ਲਾ ਰਹੇ ਹਾਂ ਤੜਕਾ। ਜੀਰਾ ਲਿਆ ਅੱਧਾ ਚਮਚ, ਤਿੰਨ ਤੋਂ ਚਾਰ ਕਾਲੀਆਂ ਮਿਰਚਾਂ, ਇੱਕ ਵੱਡੀ ਇਲਾਇਚੀ, ਇੱਕ ਛੋਟੀ ਇਲਾਇਚੀ, ਇੱਕ ਕਸ਼ਮੀਰੀ ਲਾਲ ਮਿਰਚ ਤੇ ਪੰਜ ਛੇ ਕਲੀਆਂ ਲਸਣ ਦੀਆਂ, ਤਿੰਨ ਪਿਆਜ਼ ਕੱਟੇ ਹੋਏ। ਇਹਨਾਂ ਨੂੰ ਚੰਗੀ ਤਰ੍ਹਾਂ ਗੋਲਡਨ ਬਰਾਊਨ ਕਰ ਲਾਂਗੇ ਆਪਾਂ। ਹੁਣ ਪਾਵਾਂਗੇ ਆਪਾਂ ਟਮਾਟਰ ਦੀ ਪਿਊਰੀ ਵਿੱਚ। ਦੋ ਟਮਾਟਰ ਲਏ ਸੀ। ਇਹਨਾਂ ਨੂੰ ਚੰਗੀ ਤਰ੍ਹਾਂ ਪਕਾ ਲੈਣਾ ਹੈ। ਟਮਾਟਰ ਪਿਆਜ਼ ਚੰਗੀ ਤਰ੍ਹਾਂ ਪੱਕ ਚੁੱਕੇ ਨੇ ਆਪਣੇ। ਹੁਣ ਪਾਵਾਂਗੇ ਆਪਾਂ ਮਸਾਲੇ, ਬੇਸਿਕ ਮਸਾਲੇ ਪਾਣੇ ਆ। ਸਵਾਦ ਅਨੁਸਾਰ ਨਮਕ, ਅੱਧਾ ਚਮਚ ਲਾਲ ਮਿਰਚ ਪਾਊਡਰ, ਅੱਧਾ ਚਮਚ ਲਿਆ ਆਪਾਂ ਹਲਦੀ ਪਾਊਡਰ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਅੱਧਾ ਚਮਚ ਪਾਵਾਂਗੇ ਆਪਾਂ ਧਨੀਆ ਪਾਊਡਰ ਦਾ। ਫੋਨ ਦੀ ਲਾਈਟ ਬੰਦ ਹੋ ਚੁੱਕੀ ਹੈ। ਹੁਣ ਆਪਾਂ ਪਾਵਾਂਗੇ ਗਰਮ ਪਾਣੀ ਇੱਕ ਕੱਪ। ਇਹਨਾਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹਨਾਂ ਨੂੰ ਇੱਕ ਬੋਇਲ ਆਉਣ ਤੱਕ ਪਕਾਉਣਾ ਹੈ। ਅੱਧਾ ਕੱਪ ਹੋਰ ਪਾਣੀ ਗਰਮ ਦਾ ਪਾ ਦਿਆਂਗੇ। ਇਹਨਾਂ ਨੂੰ ਹੁਣ ਬੋਇਲ ਆ ਰਿਹਾ, ਹੁਣ ਆਪਾਂ ਪਾ ਦਾਂਗੇ ਦੇਸੀ ਐਗ ਇਹਦੇ ਵਿੱਚ। ਕਿੰਨੇ ਕਿੰਨੇ ਦੇਸੀ ਐਗ ਬਣਾ ਕੇ ਖਾਏ ਆ, ਕਮੈਂਟ ਵਿੱਚ ਜ਼ਰੂਰ ਦੱਸਿਓ ਤੇ ਮੇਰੀ ਵੀਡੀਓ ਨੂੰ ਲਾਈਕ ਤੇ ਸਪੋਰਟ ਜ਼ਰੂਰ ਕਰਿਓ। ਦੇਸੀ ਐਗ ਦੀ ਸਬਜ਼ੀ ਬਣ ਕੇ ਤਿਆਰ ਹੈ। ਆਪਾਂ ਪਾ ਲਾਂਗੇ ਇਹਨੂੰ ਇੱਕ ਬਰਤਨ ਦੇ ਵਿੱਚ। ਹੁਣ ਦੇਸੀ ਐਗ ਦੀ ਸਬਜ਼ੀ ਕਿੱਦਾਂ ਦੀ ਲੱਗੀ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਨ ਦੇ ਲਈ ਆਪ ਦਾ ਤਹਿ ਦਿਲੋਂ ਧੰਨਵਾਦ।